ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਸ੍ਰੀ ਅਕਾਲ ਤਖਤ ਵਲੋਂ ਜਥੇਦਾਰਾਂ ਨੂੰ ਹਟਾਉਣ ਦੇ ਫੈਸਲੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵਿੱਚ ਵਿਚਾਰਕ ਮਤਭੇਦ ਪੈਦਾ ਹੁੰਦਾ ਨਜ਼ਰ ਆਉਣਾ ਸ਼ੁਰੂ ਹੋ ਗਿਆ ਹੈ ਜਿੱਥੇ ਸਵੇਰੇ ਸਾਬਕਾ ਵਿਧਾਇਕ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਲਖਬੀਰ ਸਿੰਘ ਲੋਧੀ ਨੰਗਲ ਨੇ ਪ੍ਰੈਸ ਕਾਨਫਰੰਸ ਕਰਕੇ ਵਿਕਰਮਜੀਤ ਸਿੰਘ ਮਜੀਠੀਆ ਅਤੇ ਹੋਰ ਆਗੂਆਂ ਵੱਲੋਂ ਜਾਰੀ ਕੀਤੇ ਗਏ ਪ੍ਰੈਸ ਨੋਟ ਦੀ ਹਮਾਇਤ ਕੀਤੀ ਸੀ ਅਤੇ ਸ਼੍ਰੀ ਅਕਾਲ ਤਖਤ ਦੇ ਜਥੇਦਾਰਾਂ ਨੂੰ ਹਟਾਉਣ ਦੇ ਫੈਸਲੇ ਨੂੰ ਗਲਤ ਠਹਿਰਾਇਆ ਸੀ ਉੱਥੇ ਹੀ ਸੁੱਚਾ ਸਿੰਘ ਲੰਗਾਹ ਨੇ ਵੱਖਰੀ ਪ੍ਰੈਸ ਕਾਨਫਰੰਸ ਕਰਕੇ ਸ਼੍ਰੀ ਅਕਾਲ ਤਖਤ ਦੇ ਫੈਸਲੇ ਦੀ ਹਮਾਇਤ ਕੀਤੀ ਸੀ ਅਤੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਅਤੇ ਸਾਬਕਾ ਗੁਰਦਾਸਪੁਰ ਵਿਧਾਇਕ ਗੁਰਬਚਨ ਸਿੰਘ ਬੱਬੇ ਹਾਲੀ ਨੇ ਵੀ ਇਸ ਫੈਸਲੇ ਦੀ ਹਮਾਇਤ ਕੀਤੀ ਹੈ ਤੇ ਕਿਹਾ ਹੈ ਕਿ ਪਾਰਟੀ ਵਿੱਚ મતਭੇਦ ਪੈਦਾ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਥੇਦਾਰਾਂ ਨੂੰ ਕਦੇ ਵੀ ਹਟਾਉਣ ਦਾ ਸ਼੍ਰੀ ਅਕਾਲ ਤਖਤ ਨੂੰ ਪੂਰਾ ਪੂਰਾ ਅਧਿਕਾਰ ਹੈ ਕਿਉਂਕਿ ਉਹ ਸਿੱਖ ਧਰਮ ਦੀ ਸਰਵੋੱਚ ਸੰਸਥਾ ਹੈ ਤੇ ਇਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੂੰ ਕੋਈ ਸਰੋਕਾਰ ਨਹੀਂ ਹੋਣਾ ਚਾਹੀਦਾ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਸਾਰਿਆਂ ਨੂੰ ਇਸ ਕਰਕੇ ਖੇਚ ਦਿੱਤੀ ਗਈ ਹੈ ਕਿ ਜਿਵੇਂ ਪਹਿਲੇ ਵੀ 15-20 ਦਿਨ ਤੋਂ ਖਬਰਾਂ ਜਿਹੜੀਆਂ ਉਹ ਆ ਰਹੀਆਂ ਨੇ ਇਹ ਕੱਲ ਤੋਂ ਮੀਡੀਆ 'ਚ ਕਈ ਤੇ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਛਾਛਾ ਜਿਹੜੀਆਂ ਰਚੀਆਂ ਜਾ ਰਹੀਆਂ ਨੇ ਜਿੱਥੋਂ ਤੱਕ ਸਿੰਘ ਸਭਾ ਦਾ ਬਦਲਦਾ ਸਵਾਲ ਆ ਇਹ ਕੋਈ ਨਵੀਂ ਗੱਲ ਨਹੀਂ ਕਿ ਅਕਾਲ ਤਖਤ ਦੇ ਜੇਹਦਰ ਸਾਹਿਬ ਨੂੰ ਬੁਲਾਇਆ ਗਿਆ ਉਹ ਆਪ ਵੀ ਚਾਹੁੰਦੇ ਸਨ ਕਿ ਸਾਡੇ ਕੋਲ ਦੋ ਉਧੇ ਨੇ ਇੱਕ ਅਹੁਦੇ ਦੀ ਸੇਵਾ ਹੋਰ ਕਿਸੇ ਨੂੰ ਦਿੱਤੀ ਜਾਏ ਦੇ ਇੱਕ ਅਹੁਦੇ ਦੀ ਸੇਵਾ ਜਿਹੜੀ ਆ ਵਰਤ ਕੇ ਦਿੱਤੀ ਜਾਏ ਕਿਥੋਂ ਟਿਕਾ ਕਾਲੀ ਵਰਕਰਾਂ ਦਾ ਸਵਾਲ ਆ ਇਸ ਗੱਲ ਦਾ ਵਿਰੋਧ ਕਰਨ ਦਾ ਸਵਾਲ ਆ ਉਹਦੀ ਕੋਈ ਟੁਕ ਨਹੀਂ ਬਣਦੀ ਕਿਉਂਕਿ ਸ਼ੁਰੂ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਵਿੱਚੋਂ ਪ੍ਰਧਾਨ ਬਣਦੇ ਨੇ ਤੇ ਉਹਦੇ ਵਿੱਚੋਂ ਐਗਜ਼ੀਕਟਿਵ ਕਮੇਟੀ ਬਣਦੀ ਹੈ ਜਿਹਨੂੰ ਅੰਤਰਕਮੇਟੀ ਕਹਿੰਦੇ ਆ ਇਹ ਐਗਜ਼ੀਕਟਿਵ ਕਮੇਟੀ ਦਾ ਫੈਸਲਾ ਹੈ ਤੇ ਜਿਹੜੀ ਸਿੰਘ ਸਭਾ ਨਾਲ ਦੀ ਬਦਲੀ ਹੋਈ ਆ ਜਾਂ ਬਲ ਕੇ ਨਵੇਂ ਸਿੰਘ ਸਵਾਰ ਨੂੰ ਲਾਇਆ ਗਿਆ ਤੇ ਇਸ ਕਰਕੇ ਜਿਹੜੀ ਗੱਲ ਕੋਈ ਅਕਾਲੀ ਦਰ ਨੂੰ ਕਮਜ਼ੋਰ ਕਰਨ ਵਾਲੀ ਹੋ ਰਹੀ ਹੈ ਉਸ ਤੋਂ ਬਚਣ ਵਾਸਤੇ ਕੋਈ ਫੈਸਲੇ ਲਈ ਜਾਂਦੇ ਜਿੱਥੋਂ ਤੱਕ ਅਕਾਲ ਤਖਤ ਦਾ ਸਵਾਰਿਆ ਸਾਡੀ ਸਭ ਤੋਂ ਸਰਵੋੱਚ ਹਸਤੀਆ ਸਰਵ ਸਥਾਨ ਆ ਉਹਨੂੰ ਅੱਜ ਵੀ ਅਸੀਂ ਨਮਸਕਾਰ ਕਰਦੇ ਆ ਸਿਰ ਝੁਕਾਉਨੇ ਆ ਪਰ ਜੇ ਵਿਅਕਤੀਗਤ ਬੰਦਾ ਕੋਈ ਗੱਲ ਨਹੀਂ ਕਰਦਾ ਠੀਕ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ 100 ਸਾਲ ਤੋਂ ਵੱਧ ਪੁਰਾਣੀ ਪਾਰਟੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਇੰਤੋਂ ਪਹਿਲਾ ਹੋਂਦ ਚਾਈ ਸਾਲ ਦੋ ਸਾਲ ਤਿਰੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਤੇ ਉਦੋਂ ਦੇ ਮਹਾਨ ਯੋਧਿਆਂ ਨੇ ਜਿਨ੍ਹਾਂ ਨੇ ਗੁਰਦੁਆਰੇ ਨੂੰ ਯਾਦ ਕਰਾਇਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ ਤੇ ਉਹਨਾਂ ਮਹਾਨ ਸ਼ਹੀਦਾਂ ਨੇ ਜਿਹੜੇ ਉਦੋਂ ਹੋਏ ਤੇ ਬਾਅਦ ਚ ਜਿਹੜੇ ਪੈਰੋਕਾਰ ਜਿਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚ ਚਾਉਣ ਦਾ ਫੈਸਲਾ ਕੀਤਾ ਤੇ ਨਾਲ ਇਹ ਕਿ ਫੈਸਲਾ ਕੀਤਾ ਇੱਕ ਰਾਜਨੀਤਿਕ ਪਾਰਟੀ ਬਣਾਉਣੀ ਚਾਹੀਦੀ ਹੈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਵਾਰਡ ਦਾ ਕੰਮ ਕਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਾਕਤਾਂ ਦੇ ਤੇ ਇਹ ਧਰਮ ਪ੍ਰਚਾਰ ਵਿੱਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਜਿਹੜੀ ਆ ਉਹ ਕੰਮ ਕਰੇ ਤੇ ਅੱਜ ਜੇ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੁੰਦਾ ਹੈ ਇਹ ਫਿਰ ਸ਼ਰੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਮਜ਼ੋਰ ਹੁੰਦੀ ਹੈ। ਸੋ ਇਸ ਕਰਕੇ ਜਿਹੜਾ ਬਵਾਦ-ਬਿਵਾਦ ਉੱਠਿਆ ਹੈ। ਕਈਆਂ ਦੀ ਸੁਣ ਨਹੀਂ ਲੱਦੀ, ਕਈਆਂ ਦੇ ਨਜੀਵਚਾਰ ਹੋਣਗੇ। ਇਸ ਕਰਕੇ ਮੈਂ ਤੁਹਾਨੂੰ ਖਿੱਚ ਦਿੱਤੀ ਹੈ ਕਿ ਸਾਡੀ ਕੌਮ ਨੂੰ, ਸਾਡੀ ਪਾਰਟੀ ਨੂੰ, ਸਾਡੇ ਵਰਕਰਾਂ ਨੂੰ ਦੁੱਧਾ ਜੋ ਕੱਢਿਆ ਜਾਏ। ਕੋਈ ਅਸੀਂ ਗੱਲ ਨਹੀਂ। ਸਰਦਾਰ ਸ਼ਕਬੀਰ ਸਿੰਘ ਜੀ ਬਾਦਲ ਦੇ ਨਾਲ ਸਾਰੇ ਪਾਰਟੀ ਦੇ ਵਰਕਰ ਛੋਟੇ ਤੋਂ ਲੈ ਕੇ ਵੱਡੇ ਤੱਕ ਉਹਦੇ ਨਾਲ ਨੇ। ਭਰਤੀ ਕੀਤੀ ਗਈ ਆ ਭਰਤੀ ਦੀਆਂ ਕਾਪੀਆਂ ਜਮ੍ਹਾਂ ਹੋ ਰਹੀਆਂ ਨੇ ਕਿੱਥੋਂ ਦੀ ਆ ਬਾਗੀ ਸਰਾਂ ਦਾ ਸਵਾਲ ਆ ਬਾਗੀ ਸਰਾਂ ਨੂੰ ਕਿਨੇ ਕਿਹਾ ਵੀ ਤੁਸੀਂ ਭਰਤੀ ਨਾ ਕਰੋ ਸਾਡੇ ਕਾਰਜਕਾਰੀ ਪ੍ਰਧਾਨ ਸਤਕਾਰਯੋਗ ਹੁੰਦਰ ਸਾਹਿਬ ਨੇ ਆਪ ਸਾਰੇ ਬੰਦਿਆਂ ਨੂੰ ਕਿਹਾ ਕਿ ਤੁਸੀਂ ਕਾਪੀਆਂ ਲੈ ਲਓ ਭਰਤੀ ਕਰੋ ਜੇ ਤੁਹਾਨੂੰ ਸੁਖਬੀਰ ਸਿੰਘ ਜੀ ਬਾਦਲ ਦੇ ਉੱਤੇ ਕੋਈ ਇਤਰਾਜ਼ ਆ ਤੇ ਆਪਣੇ ਡੈਲੀਗੇਟ ਵੱਧ ਬਣਾ ਲਓ ਤੁਸੀਂ ਆਪਣਾ ਕੈਂਡੀਡੇਟ ਦੇ ਦਿਓ ਆਪ ਭਰਤੀ ਨਹੀਂ ਕਰ ਸਕੇ ਆਪ ਕਾਪੀਆਂ ਨਹੀਂ ਛਾਪ ਸਕੇ ਆਪ ਲੋਕਾਂ ਚ ਜਾ ਨਹੀਂ ਸਕਦੇ ਕਿ ਕੋ ਚੰਗੇ ਚੰਗੇ ਉਹਧਿਆ ਤੇ ਸਵਰਗੀਆ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਿਹੜੇ ਮੁੱਖ ਮੰਤਰੀ ਰਹੇ ਨੇ ਤੇ ਪ੍ਰਧਾਨ ਸਾਹਿਬ ਸਾਡੇ ਜਿਹੜੇ ਸਾਫਕਾ ਨੇ ਅੱਜ ਸਦਾ ਸਿੰਘ ਜੀ ਬਾਦਲ ਇਹ ਮੁੱਖ ਮੰਤਰੀ ਸਰ ਪੰਜਾਬ ਦੇ ਤੇ ਉਦੋਂ ਇਹਨਾਂ ਲੋਕਾਂ ਨੇ ਆਨੰਦ ਮਾਣੇ ਤੇ ਹੁਣ ਕਿਹੜੇ ਮੂੰਹ ਨਾਲ ਲੋਕਾਂ ਨੂੰ ਜਾ ਕੇ ਕਹਿਣਗੇ ਕਿ ਵੱਖਰੀ ਭਰਤੀ ਕਰਦੇ ਆ ਤਕੜੀ ਨਿਸ਼ਾਨ ਤੇ ਭਰਤੀ ਉਹ ਕਰ ਨਹੀਂ ਸਕਦੇ ਕਾਨੂੰਨੀ ਗਲਤ ਹੈ ਨਮਾ ਨਿਸ਼ਾਨ ਇਸ ਕਰਕੇ ਦੇਰੇ ਵੀ ਕਲ ਦੰਦਾ ਨਵਾ ਪਰਣਾ ਸੋ ਆ ਵੀ ਬੜੀ ਦੋ ਚੱਤੀ ਚ ਆ ਇਹ ਉਲਟੇ ਸਿੱਧੇ ਬਿਆਨ ਦੇ ਦੇ ਕਿ ਲੋਕਾਂ ਨੂੰ ਦੁਬਤਾ ਜਿਹਾ ਹੁੰਦੇ ਨੇ ਇਸ ਕਰਕੇ ਤੁਹਾਨੂੰ ਇਹ ਖੇਚ ਦਿੱਤੀ ਆ ਕਿ ਜੋ ਐਗਜ਼ੀਕਟਿਵ ਨੇ ਫੈਸਲਾ ਕੀਤਾ ਉਹਨਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਜ਼ਬੂਤ ਕੀਤਾ ਔਰ ਚੰਗੇ ਸੂਝਵਾਨ ਬੰਦੇ ਜਿਹੜੇ ਚੰਗੇ ਦੂਰੰਦੇਸ਼ੀ ਤੇ ਗਿਆਨ ਪ੍ਰਾਪਤ ਬੰਦੇ ਨੇ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਅਕਾਲ ਤਖਤ ਦੇ ਜਹਦਰ ਲਾਇਆ ਗਿਆ ਇਹ ਸਹੀ ਫੈਸਲੇ ਲੈਣਗੇ ਸਵੇਸ਼ ਕਰਕੇ ਜਿੱਥੋਂ ਤੱਕ ਆ ਸਦਾ ਸਿੰਘ ਮੀਤ ਸਿੰਘ ਦੀ ਬਾਤ ਦੀ ਗੱਲ ਆ ਉਹਨਾਂ ਸਿਰ ਨਵਾ ਕੇ ਜੋ ਧਾਰਮਿਕ ਸਜ਼ਾ ਸੀ ਉਹ ਸੁਣੀ ਔਰ ਕਿਤੇ ਵੀ ਪਰਤੂ ਵੀ ਨਹੀਂ ਕੀਤਾ ਜਿਹੜੇ ਬੰਦੇ ਸਕਿਉਰਟੀ ਵਾਲੇ ਸਨ ਉਹ ਵੀ ਕਹਿੰਦੇ ਸਨ ਕਿ ਲਗਾਤਾਰ ਇੱਕ ਧਾਰਮਿਕ ਸਥਾਨ ਤੇ ਤੁਸੀਂ ਇਹ ਸਜ਼ਾ ਪੂਰੀ ਨਾ ਕਰੋ ਇੱਕ ਦਿਨ ਇੱਕ ਥਾਂ ਲਾਓ ਕਿਉਂਕਿ ਚੇਨ ਟੁੱਟ ਜਾਂਦੀ ਹੈ ਜਿਹੜੇ ਹਮਲਾਵਰ ਹੁੰਦੇ ਨੇ ਤੇ ਉਹਦੇ ਨਹੀਂ ਜੋ ਕਾਲ ਤੱਕ ਦਾ ਹੁਕਮ ਆ ਮੈਂ ਇੱਕੋ ਥਾਂ 'ਤੇ ਲਗਾਤਾਰ ਦੋ ਦੋ ਦਿਨ ਕਰ ਰਹੀ ਹਾਂ ਇਹ ਗੋਲੀ ਵੀ ਚੱਲੀ ਉਹ ਫਿਰ ਸੇਵਾ ਕਰਦੇ ਰਹੇ ਗੋਲੀ ਤੋਂ ਮਸਾ ਬਚੇ ਜੇ ਕਾਲ ਤੱਕ ਦੇ ਜਹੇਦਾਰ ਨੇ ਕੋਈ ਗੱਲ ਕਹੀ ਆ ਤੇ ਉਹ ਸਿਰ ਨਵਾ ਕੇ ਸਾਰੀ ਗੱਲ ਮੰਨਦੇ ਰਹੇ ਭਾਵੇਂ ਉਹ ਕੋਈ ਦੋਸ਼ ਨਹੀਂ ਸੀ ਸਿੱਧ ਹੁੰਦੇ ਪਰ ਫਿਰ ਵੀ ਹਾਂ ਦਾ ਜਵਾਬ ਹਾਂ ਚ ਦਿੰਦੇ ਰਹੇ ਸੋ ਇਸ ਕਰਕੇ ਧਾਰਮਿਕ ਯਾਰ ਵੀ ਪੁਤਲੀ ਗੋਲੀ ਵੀ ਲੱਗ ਚੱਲੀ ਸੀ ਤਾਂ ਵੀ ਸਾਰੀ ਗੱਲ ਮੰਨਦੇ ਰਹੇ ਤੇ ਹੁਣ ਇਹ ਗੱਲ ਕਹੀ ਜਾਣੀ ਕਦੀ ਇਹ ਭਰਤੀ ਠੀਕ ਆ ਮੁੜ ਕੇ ਕਹਿਣਾ ਭਰਤੀ ਗਲਤ ਆ ਚਾਰ ਬੰਦੇ ਮਿਲ ਕੇ ਆ ਗਏ ਉਹਨੂੰ ਕੋਈ ਗੱਲ ਕਹਿ ਦੇਣੀ ਆ ਔਰ ਇੱਕ ਸਿਆਣੇ ਬੰਦੇ ਸੂਝਵਾਨ ਦਾ ਤੇ ਸਿੰਘ ਸਾਹਿਬ ਦਾ ਇਹ ਆ ਨਾ ਸਾਰਿਆਂ ਨੂੰ ਇਕੱਠੇ ਕਰਨ ਪਰ ਜੇ ਸਿਮਰਜੀਤ ਸਿੰਘ ਮਾਨ ਆਪਣੀ ਪਾਰਟੀ ਦੀ ਭਰਤੀ ਕਰਦਾ ਉੱਤੇ ਕੋਈ ਕਿੰਤੂ-ਪੰਤੂ ਨਹੀਂ ਜੇ ਅਮਰਪਾਲ ਹਣੀ ਕੋ ਕਰਦੇ ਨੇ ਭਰਤੀ ਕੋਈ ਕਿੰਤੂ-ਪੰਤੂ ਨਹੀਂ ਇਹ ਦੁਨੀਆਂ ਨੂੰ ਕਹਿੰਦੇ ਭਰਤੀ ਕਰੋ ਕਰਨੀ ਦੇ ਆ ਜਾ ਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਜਿਹਦੀ ਸੇਵਾ ਕਰ ਰਹੇ ਨੇ ਹੁਣ ਰਸਤਾ ਪਸਿਬੀ ਸਿੰਘ ਬਾਦਲ ਇਹਨਾਂ ਤੇ ਸਾਰੇ ਕਿੰਤੂ ਪਰਤ ਹੁੰਦੇ ਨੇ ਕਿ ਉਹ ਸ਼ਾਸ਼ਾ ਨੇ ਬੜੀਆਂ ਡੁੰਗੀਆਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਜਾਏ ਸੋਸ਼ ਕਰਕੇ ਫਗਰੇ ਕਾਉਣ ਦਾ ਜਿਹੜਾ ਬਾਦਲ ਸਾਹਿਬ ਦਾ ਉਹਨਾ ਅਵਾਰਡ ਵਾਪਸ ਕੀਤਾ ਵਿੱਚ ਨਾਲ ਇਹ ਗੱਲ ਕਹਿਤੀ ਕਿ ਸਾਡੇ ਲੀਡਰਾਂ ਨੂੰ ਵੀ ਇਹ ਸੇਵਾ ਕੰਮ ਚ ਸਫਲ ਨੇ ਇਹ ਜਿਸ ਬੰਦੇ ਨੇ ਇੰਡੀ ਲੰਮਾ ਸਮਾਂ ਜੇਰ ਕੱਢੀ ਕਲ ਜਨ ਤਗੜੇ ਕਰਨ ਵਾਸਤੇ ਧਾਰਮਿਕ ਯਾਦਗਾਰਾਂ ਬਣਾਈਆਂ ਪੰਜਾਬ ਦੀ ਡਵੈਲਪਮੈਂਟ ਕਰਾਈ ਚੰਗੀਆਂ ਸਕੀਮਾਂ ਲੋਕਾਂ ਲਈ ਲੈ ਕੇ ਆਏ ਯਾਰ ਨੂੰ ਜਿਹੜਾ ਬੰਦਾ ਦੁਨੀਆ ਤੇ ਨਹੀਂ ਉਹਦਾ ਵਾਰਡ ਹੀ ਵਾਪਸ ਲੈ ਲਓ ਤੇ ਤਾਂ ਹੀ ਸੁਖਬੀਰ ਸਿੰਘ ਜੀ ਬਾਦਲ ਹੁਣਾਂ ਨੇ ਸਿਰ ਚਗਾ ਕੀਤੇ ਆ ਔਰ ਲੋਕਾਂ ਨੂੰ ਵਰਕਰਾਂ ਨੂੰ ਰੋਕਿਆ ਗਿਆ ਕਿ ਭਾਵੇਂ ਤੁਹਾਨੂੰ ਕੋਈ ਗੱਲ ਨਹੀਂ ਵੀ ਖੰਡ ਪਰ ਇਹ ਕਾਲ ਤੱਕ ਦੇ ਅੱਗੇ ਸਿਰਚ ਤੋਂ ਆਨੇ ਆ ਅਸੀਂ ਇਹਨਾਂ ਫੈਸਲਿਆਂ ਤੇ ਅਸੀਂ ਕਿੰਤੂ ਪੰਤੂ ਨਹੀਂ ਕਰਨਾ ਸੋ ਇਸ ਲਈ ਜੋ ਅੱਜ ਗੱਲ ਚੱਲ ਰਹੀ ਹੈ ਇਹ ਬਿਲਕੁਲ ਇੱਕ ਕੂੜ ਪਰ ਜਾ ਰਿਹਾ ਸ਼ਰੋਨੀ ਕਾਲੀਦਨ ਨੂੰ ਬਦਨਾਮ ਕਰਨ ਵਾਸਤੇ ਜਿਹੜੀਆਂ ਇਹ ਸਾਰੀਆਂ ਗੱਲਾਂ ਹੋ ਰਹੀਆਂ ਨੇ ਇਹਨਾਂ ਤੋਂ ਤੁਹਾਨੂੰ ਬਚਨ ਦੀ ਲੋੜ ਆ ਸੋ ਅਗਲੇ ਸਮੇਂ ਦੇ ਵਿੱਚ ਜੋ ਹੁਣ ਹੋਣਾ ਆ ਜੋ ਹੋ ਰਿਹਾ ਆ ਸਾਰੀ ਗੱਲ ਲੋਕਾਂ ਦੇ ਸਾਹਮਣੇ ਆਉਣੀ ਆ ਤੁਸੀਂ ਮੀਡੀਆ ਵਾਲੇ ਬੜੇ ਸਤਿਕਾਰਯੋਗ ਜੀ ਤੁਸੀਂ ਵੇਖਿਆ ਕਿ ਪਹਿਲਾਂ ਤੋਂ ਜਿਹੜੇ ਬੰਦੇ ਜਾਣਦੇ ਨੇ ਕਿ ਕਈ ਅਕਾਲੀ ਦਲ ਤੇ ਪੀੜਾਂ ਬੜੀਆਂ ਕਈ ਅਕਾਲੀ ਦਲ ਵੱਖਰੇ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਪਰ ਜਿਹੜਾ ਅਕਾਲੀ ਦਲ ਲੋਕਾਂ ਦੇ ਵਿੱਚ ਕੰਮ ਕਰ ਰਿਹਾ ਜਾਂ ਜਿਹਨੇ ਕੀਤਾ ਉਹਨੇ ਹੋਂਦ ਵਿੱਚ ਰਹਿਣਾ ਵੱਡੇ ਬਦਲ ਸਾਹਿਬ ਲਈ ਕਈ ਵਾਰੀ ਕਰਾਸੀ ਜਾਇਆ ਨਿੱਕੇ ਬਦਲ ਸਾਹਿਬ ਜਿਹੜੇ ਨੇ ਇਹਨਾਂ ਮਾਰੇ ਵੀ ਕਈ ਕੁਝ ਹੋਇਆ ਇਹ ਸਰਕਾਰਾਂ ਵੀ ਬਣਦੀਆਂ ਰਹੀਆਂ ਹੁਣ ਅੱਗੇ ਹੀ ਬਣਨ ਨੂੰ ਤਿਆਰ ਆ ਲੋਕ ਹੁਣ ਦੂਜੀਆਂ ਸਰਕਾਰਾਂ ਤੋਂ ਆਕ ਚੁੱਕੇ ਨੇ ਵੱਖਰੇ ਵੱਖਰੇ ਲੋਕਾਂ ਨੂੰ ਲਾਲਚ ਦੇ ਕੇ ਸਰਕਾਰਾਂ ਬਣਾਈਆਂ ਗਈਆਂ ਹੁਣ ਜਿਹੜੇ ਦੂਜੀਆਂ ਸਰਕਾਰਾਂਾਂ ਦੇ ਅੰਦਰ ਖਾਤੇ ਰਲੇ ਨੇ ਜਾਂ ਦੂਜੀਆਂ ਏਜੰਸੀਆਂ ਨਾਲ ਰਲੇ ਨੇ ਉਹ ਚਾਹੁੰਦੇ ਨੇ ਵੀ ਕਾਲੀ ਦਲ ਨੂੰ ਕਮਜ਼ੋਰ ਕੀਤਾ ਜਾਵੇ ਸੋ ਇਸ ਕਰਕੇ ਵੀਰੋ ਤੁਹਾਨੂੰ ਸਾਰਿਆਂ ਨੂੰ ਖੇਚ ਦਿੱਤੀ ਆ ਬਾਕੀ ਸਾਰੇ ਸਾਥੀ ਮੇਰੇ ਆਏ ਦੇ ਹਲਕਾ ਇੰਚਾਰਜ ਵੀ ਸਾਰੇ ਉਧੇਦਾਰ ਵੀ ਇਹਦਾ ਵੀ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿ ਜਿਹੜਾ ਨੇ ਪ੍ਰੈਸ ਨੋਟ ਜਾਰੀ ਕੀਤਾ ਜਾ ਜਿਹਨਾਂ ਦੇ ਸਾਈਨ ਹੋਏ ਆ ਉਹਨਾਂ ਤੇ ਕਾਰਵਾਈ ਵੀ ਹੋਏਗੀ ਫਿਰ ਪਾਰਟੀ ਅੰਦਰ ਕਿ ਇਹਨਾਂ ਨੇ ਕੀਤੇ ਨੇ ਪ੍ਰੈਸ ਨੋਟ ਤੇ ਕਿਨਾਂ ਨੇ ਕੀ ਕਿਹਦਾ ਕੀ ਦੇ ਨੂੰ ਕਹਿਣਾ ਚਾਹੁੰਦੇ ਕੱਲ ਮਜੀਠੀਆ ਸਾਹਿਬ ਨੇ ਜਿਹਨਾਂ ਨੇ ਪ੍ਰੈਸ ਨੋਟ ਜਾਰੀ ਕੀਤਾ ਜਿਨਾਂ ਦੇ ਉੱਪਰ ਅਰਦਾਸਪੁਰ ਦਾ ਵੀ ਹੈਗਾ ਹੀ ਪ੍ਰਧਾਨਜੀਤ ਦੇ ਸਾਈਨ ਹੈਗੇ ਜਿੱਥੋਂ ਤੱਕ ਆ ਤੇ ਵੇਖੋ ਕਿ ਇਹਦੇ ਸਾਈਨਾਂ ਦੀ ਗੱਲ ਆ ਜਾਂ ਕਿਸੇ ਦੇ ਕੋਈ ਪ੍ਰੈਸ ਦੀ ਗੱਲ ਆ ਆਪਣੇ ਨਿੱਜੀ ਵਿਚਾਰ ਕਿਸੇ ਦੇ ਹੋ ਸਕਦੇ ਨੇ ਤੇ ਜਿੱਥੋਂ ਤੱਕ ਕੋਈ ਕਾਰਵਾਈ ਦਾ ਸਵਾਲ ਆ ਉਹ ਪ੍ਰਧਾਨ ਸਾਹਿਬ ਨੇ ਵੇਖਣਾ ਕਿ ਕੀ ਕਾਰਵਾਈ ਬਣਦੀ ਹੈ ਕੀ ਕਾਰਵਾਈ ਨਹੀਂ ਬਣਦੀ ਨਜੀਵਚਾਰ ਕੋਈ ਵੀ ਦੇ ਸਕਦਾ ਹੈ ਪਾਰਟੀ ਦੇ ਵਿੱਚ ਬਹਿ ਕੇ ਇਹ ਗੱਲ ਜ਼ਰੂਰ ਹੈ ਕਿ ਉਹਨਾਂ ਨੂੰ ਪ੍ਰੈਸ ਨਹੀਂ ਜਾਣਾ ਚਾਹੀਦਾ ਜੇ ਕੋਈ ਗੱਲ ਹੈਗੀ ਆ ਤੇ ਪ੍ਰਧਾਨ ਜੀ ਦੇ ਹੀ ਉਥੇ ਹਾਜੀ ਜੀ ਬਹਿ ਕੇ ਅੰਦਰ ਕੋਈ ਗੱਲ ਕਰ ਲੈਂਦੇ ਇਹ ਗਾੜੀ ਫੈਸਲਾ ਜਿਹੜਾ ਉਹ ਜੋ ਵੀ ਕਰਨਾ ਉਹ ਪ੍ਰਧਾਨ ਜੀ ਨੇ ਕਰ ਉਹ ਦੱਸਦਾ ਬਿਆਨ ਆਇਆ ਵੀ ਨਾ ਪਾਰਟੀ ਦੇ ਵਿੱਚ ਸ਼ੋਰ ਆ ਮਾਰਿਆ ਇਹ ਵੀ ਖੂ ਪਾਰਟੀ ਦੀ ਗੱਲ ਜਿਹੜੀ ਮੈਂ ਕਰ ਰਿਹਾ ਇਹਦੇ ਖਿਲਾਫ ਬੋਲਣਾ ਤੇ ਬੜੀ ਮੱਤੀ ਗੱਲ ਮਾੜੀ ਆ ਐਗਜ਼ੀਕਟਿਵ ਦਾ ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਐਗਜ਼ੀਕਟਿਵ ਬਣਾਈ ਹੈ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਤੇ ਇਹ ਕਿੰਤੂ ਪਰੰਤੂ ਕਰਨ ਦੇ ਐਗਜ਼ੀਕਟਿਵ ਨੇ ਫੈਸਲਾ ਗਲਤ ਕੀਤਾ ਸ਼੍ਰੋਮਣੀ ਕਮੇਟੀ ਦੇ ਉੱਥੋਂ ਦੇ ਹੋਰ ਹਵਦਾਰ ਕਰਨ ਕਿ ਸ਼੍ਰੋਮਣੀ ਐਗਜ਼ੀਕਟਿਵ ਕਮੇਟੀ ਨੇ ਜਿਹੜਾ ਫੈਸਲਾ ਗਲਤ ਕੀਤਾ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦਾ ਤੇ ਇਹ ਹੱਕ ਹੀ ਨਹੀਂ ਬਣਦਾ ਵੀ ਉਹ ਗੱਲ ਕਰਨ ਜੋ ਘਾਤ ਤੱਕ ਦੇ ਜ਼ਹੀਦਾਰ ਜਿਹੜੇ ਬਦਲੇ ਗਏ ਨੇ ਜਾਂ ਪਹਿਲਾਂ ਹੀ ਬਦਲਦੇ ਰਹੇ ਆ ਕਾਨੂੰਨ ਦੇ ਅਨਸਾਰ ਬਦਲੀਆਂ ਨਹੀਂ ਹੁੰਦੀਆਂ ਨੇ ਤੇ ਉੱਥੇ ਬਿਠਾਏ ਵੀ ਜਾਂਦੇ ਨੇ ਇਹ ਅਕਾਲੀ ਦਲ ਦਾ ਤੇ ਇਚ ਰੋਲ ਹੀ ਕੋਈ ਨਹੀਂ ਸਾਨੂੰ ਤਾਂ ਸਵਾਈ ਤਾ ਜਣੀ ਪੈ ਰਹੀ ਆ ਕਿ ਬਾਰ ਬਾਰ ਡਾਇਰੈਕਟ ਇੰਡਰਟੀ ਪੀਕਰ ਨਾਲ ਅਕਾਲੀ ਦਲ ਨੂੰ ਬਗਾਮ ਕੀਤਾ ਜਾ ਰਿਹਾ ਤਸਦਾਸ ਖਬੀਰ ਸਿੰਘ ਨੂੰ ਬਦਨਾਮ ਕੀਤਾ ਜਾ ਰਿਹਾ ਇਚ ਅਕਾਲੀ ਦਲ ਤੇ ਵਰਕਰ ਦਾ ਤੇ ਕਿਸਦਾ ਫਰਜ਼ੀ ਨਹੀਂ ਬਣਦਾ ਵੀ ਉਹ ਦਿਨ ਤੋਂ ਪਰਤੂ ਕਿ ਇਲੈਕਟਰਲ ਨਾਲ ਗੱਲ ਕਰਨ